ਕਿਸਾਨ ਭਰਾਵੋ, ਘੱਗਰ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਅੱਗ ਲੱਗ ਚੁੱਕੀ ਹੈ ਤੇ ਬਹੁਤ ਪੇੜ ਪੌਦੇ ਮੱਚ ਚੁੱਕੇ ਨੇ ਤੇ ਬਾਈ ਜਸਪਾਲ ਤੇ ਗਗਨਦੀਪ ਬਹੁਤ ਜਲਦੀ ਜਲਦੀ ਨਾਲ ਪਾਣੀ ਵਾਲਾ ਡਰੰਮ, ਸਪਰੇਅ ਵਾਲਾ ਡਰੰਮ ਹੁੰਦਾ ਜਿਹੜਾ ਆਪਾਂ ਪਾਣੀ ਦਾ, ਭਰ ਕੇ ਲੈ ਕੇ ਆਏ ਨੇ ਤੇ ਕਹਿੰਦੇ ਆਪਾਂ ਹੁਣ ਜਲਦੀ ਜਲਦੀ ਅੱਗ ਬੁਝਾ ਦੇਵਾਂਗੇ। ਚਲੋ ਮੁੰਡਾ, ਜਲਦੀ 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 ਕਰੋ, ਪਾਈਪ ਖੋਲੋ ਜਲਦੀ। ਦੋਸਤੋ, ਇਹਦੇ ਕਣਕ ਦੇ ਬਚੇ ਹੋਏ ਨਾੜ ਨੂੰ ਜਦੋਂ ਅੱਗ ਲੱਗੀ ਸੀ ਨਾ, ਅੱਗ ਲੱਗਦੀ ਲੱਗਦੀ ਉਹ ਘੱਗਰ ਦਰਿਆ ਦੇ ਅੰਦਰ ਅੰਦਰ ਜਿਹੜੇ ਪੇੜ ਪੌਦੇ ਲੱਗੇ ਹੁੰਦੇ ਨੇ, ਉਹਨਾਂ ਨੂੰ ਜਾ ਕੇ ਲੱਗ ਗਈ। ਤੇ ਫਿਰ ਬਾਈ ਜਸਪਾਲ ਕਹਿੰਦਾ ਬਾਈ ਪੇੜ ਪੌਦੇ ਆਪਣੇ ਸਾਰੇ ਮੱਚ ਜਾਣਗੇ ਤੇ ਕਹਿੰਦਾ ਪਾਣੀ ਦਾ ਡਰੰਮ ਭਰ ਕੇ ਲੈ ਆਈਏ ਆਪਾਂ ਤੇ ਅੱਗ ਬੁਝਾਈਏ, ਨਹੀਂ ਤਾਂ ਇਹ ਵਿੱਚੇ ਵਿੱਚ ਅੱਗ ਕਈ ਕਿਲੋਮੀਟਰ ਤੱਕ ਅੱਗੇ ਚਲੀ ਜਾਂਦੀ ਹੈ, ਕਿਉਂ ਉਹਨੇ ਘੱਗਰ ਦੇ ਵਿੱਚ ਵਿੱਚ ਹੀ ਚੱਲਦੇ ਰਹਿਣਾ। ਤੇ ਵਿੱਚ ਜਿਹੜੀ ਆਪਣੀ ਦੱਬ ਵਗੈਰਾ ਹੁੰਦੀ ਹੈ, ਬਿਲਕੁਲ ਸੁੱਕੀ ਹੁੰਦੀ ਹੈ ਤੇ ਵਿੱਚ ਜਿੰਨੇ ਵੀ ਆਪਣੇ ਆ ਪੇੜ ਪੌਦੇ ਹੁੰਦੇ ਆ, ਸਾਰੇ ਮੱਚ ਜਾਂਦੇ ਨੇ। ਬਹੁਤ ਇਹਨਾਂ ਦੇ ਵਿੱਚ ਜੀਵ ਜੰਤੂ ਦੇ ਆਲ੍ਹਣੇ ਹੁੰਦੇ ਆ, ਰਹਿਣ ਬਸੇਰੇ ਹੁੰਦੇ ਨੇ। ਤੇ ਅੱਗ ਬਹੁਤ ਜ਼ਿਆਦੀ ਤੇਜ਼ ਚੱਲ ਰਹੀ ਹੈ। ਬਾਈ ਜਸਪਾਲ ਕਹਿੰਦਾ ਬੁਝਾ ਦਾਂਗੇ। ਬਾਈ, ਧੂੰਆਂ ਬਹੁਤ ਜ਼ਿਆਦਾ ਅੱਖਾਂ ਦੇ ਵਿੱਚ ਪਈ ਜਾਂਦਾ ਤੇ ਕੋਸ਼ਿਸ਼ ਕਰ ਰਹੇ ਆਪਾਂ ਵੀ ਅੱਗ ਬੁਝਾਈ ਜਾਵੇ। ਬਾਕੀ ਦੇਖੀ ਜਾਂਦੀ ਹੈ ਕੀ ਬਣਦਾ। ਹਾਂ, ਦੋਸਤੋ, ਬੜੀ ਮੁਸ਼ਕਲ ਦੇ ਨਾਲ ਅੱਗ ਤੇ ਕਾਬੂ ਪਾਇਆ, ਨਾਲ ਮਿੱਟੀ ਪੱਟ-ਪੱਟ ਕੇ ਅੱਗ ਦੇ ਉੱਪਰ ਸੁੱਟੀ ਹੈ, ਫੇਰ ਕੰਟਰੋਲ ਹੋਈ ਹੈ। ਇਕੱਲੇ ਪਾਣੀ ਨਾਲ ਵੀ ਅੱਗ ਕੰਟਰੋਲ ਨਹੀਂ ਹੋ ਰਹੀ ਸੀ ਤੇ ਇਸ ਦੇ ਨਾਲ ਬਹੁਤ ਹੀ ਪੇੜ ਪੌਦੇ ਬਚੇ ਨੇ ਮੱਚਣ ਤੋਂ। ਅੰਮ੍ਰਿਤਪਾਲ ਬੜੇ ਜ਼ੋਰ ਨਾਲ ਮਿੱਟੀ ਸੁੱਟ ਰਿਹਾ ਤਾਂ ਫੇਰ ਅੱਗ ਰੁਕੀ ਹੈ, ਨਹੀਂ ਇਹ ਅੱਗ ਕਈ ਕਿਲੋਮੀਟਰ ਘੱਗਰ ਦੇ ਵਿੱਚ ਵਿੱਚ ਹੀ ਚੱਲੀ ਜਾਣੀ ਸੀ ਤੇ ਘੱਗਰ ਦੇ ਵਿੱਚ ਜਿੰਨੇ ਵੀ ਪੇੜ ਪੌਦੇ ਨੇ ਸਾਰੇ ਹੀ ਮੱਚ ਜਾਣੇ ਸੀ। ਕਿਵੇਂ ਬਾਈ, ਬੁੱਝ ਜੂਗੀ? ਬੁੱਝ ਗਈ।
ਉਹ ਤੇ ਦੇਖੋ ਪਾਣੀ ਯਾਰ।
ਠੀਕ ਹੈ, ਠੀਕ ਹੈ। ਹਾਂ ਹਾਂ, ਨਾ ਵਧੀਆ ਉਪਰਾਲਾ ਬਾਈ ਤੁਹਾਡਾ। ਅੱਗ ਤੇ ਫਾਈਨਲੀ ਆਪਾਂ ਕੰਟਰੋਲ ਕਰ ਲਿਆ। ਤਾਂ ਕਿਸਾਨ ਭਰਾਵੋ, ਐਵੇਂ ਨਾ ਕਰਿਆ ਕਰੋ ਵੀ ਜੋ ਵੀ ਆਪਣਾ ਕਿਸਾਨ ਭਰਾ ਐਵੇਂ ਅੱਗ ਲਾਉਂਦਾ ਖੇਤ ਦੇ ਵਿੱਚ, ਅਣਗਹਿਲੀ ਨਾ ਕਰਿਆ ਕਰੋ। ਖੇਤ ਚਲੋ ਆਪਦੇ ਆਪਦੇ ਜਿਹਨੇ ਖੇਤ ਚ ਲਾਉਣੀ ਹੈ ਤੇ ਬੁਝਾ ਕੇ ਜਾਇਆ ਕਰੋ। ਤੇ ਬਹੁਤ ਪੇੜ ਪੌਦੇ ਜਿਵੇਂ ਆ ਦੇਖੋ, ਜਿੰਨੀਆਂ ਟਾਹਲੀਆਂ ਸੀਗੀਆਂ ਸਾਰੀਆਂ ਮੱਚ ਚੁੱਕੀਆਂ ਨੇ। ਹਜੇ ਟਾਈਮ ਤੇ ਆਪਾਂ ਨੂੰ ਪਤਾ ਲੱਗ ਗਿਆ ਤੇ ਆਪਾਂ ਭੱਜ ਕੇ ਆ ਗਏ, ਪਾਣੀ ਦਾ ਡਰੰਮ ਭਰ ਲਿਆਏ ਸੀ ਤੇ ਤਾਂ ਅੱਗ ਤੇ ਕਾਬੂ ਪਾਇਆ। ਆਹ ਦੇਖੋ, ਇਹਦੇ ਵਿੱਚੋਂ ਜਦੋਂ ਅੱਗ ਲੱਗੀ ਹੋਈ ਸੀਗੀ, ਬਹੁਤ ਜੀਵ ਜੰਤੂ ਇਹ ਦੱਬ ਦੇ ਵਿੱਚੋਂ ਨਿਕਲ ਕੇ ਬਾਹਰ ਭੱਜ ਰਹੇ ਸੀਗੇ ਕਿ ਉਹਨਾਂ ਦੇ ਰਹਿਣ ਬਸੇਰੇ ਦੇ ਵਿੱਚ ਨੇ ਅੱਗ ਦੇ।
ਆਹ ਦੇਖੋ, ਆਹ ਟਾਹਲੀਆਂ ਜਿੰਨੀਆਂ ਆਪਣੇ ਘੱਗਰ ਦੇ ਕਿਨਾਰੇ ਲੱਗੀਆਂ ਹੋਈਆਂ ਸੀਗੀਆਂ, ਸਾਰੀਆਂ ਇੱਕ ਸਾਈਡ ਤੋਂ ਬੜੀ ਬੁਰੀ ਤਰ੍ਹਾਂ ਜਲ ਚੁੱਕੀਆਂ ਨੇ। ਤੇ ਗਗਨਦੀਪ ਕਹਿੰਦਾ ਮੈਂ ਅੱਗ ਚੰਗੀ ਤਰ੍ਹਾਂ ਬੁਝਾਊਂਗਾ। ਬਾਈ ਜਸਪਾਲ ਤੋਂ ਸਪਰੇਅ ਪੰਪ ਵਾਲੀ ਗਨ ਉਹਨੇ ਫੜ ਲਈ ਹੈ। ਚੰਗੀ ਤਰ੍ਹਾਂ ਬੁਝਾ ਦਿਓ ਬਈ, ਧੁਖੇ ਨਾ ਬਾਅਦ ਚ ਤੇ ਦੁਬਾਰਾ ਫੇਰ ਲੱਗ ਜੇ। ਠੀਕ ਹੈ, ਠੀਕ ਹੈ। ਇਹ ਦੱਬ ਇਸ ਟਾਈਮ ਤੇ ਥੋੜ੍ਹੀ ਸੁੱਕੀ ਹੁੰਦੀ ਹੈ ਤੇ ਅੱਗ ਤੇਜ਼ ਚੱਲਦੀ ਹੈ। ਇੱਕ ਨਾਲ ਹਵਾ ਬਹੁਤ ਤੇਜ਼ ਸੀਗੀ, ਇਹ ਹਵਾ ਦੇ ਨਾਲ ਅੱਗ ਵਿੱਚੇ ਵਿੱਚ ਤੁਰੀ ਜਾਣੀ ਸੀਗੀ। ਤੇ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਭੱਜ ਕੇ ਆਏ ਤੇ ਅੱਗ ਬੁਝਾਈ। ਲੋ ਵੀ, ਫਾਈਨਲੀ ਬਿਲਕੁਲ ਅੱਗ ਆਪਾਂ ਰੋਕ ਦਿੱਤੀ ਹੈ। ਦੇਖੋ, ਇਹ ਹੈ ਘੱਗਰ, ਇਹ ਘੱਗਰ ਦੇ ਵਿੱਚ ਵਿੱਚ ਚੱਲਦੀ ਹੁੰਦੀ ਸੀ। ਆ ਜਿਹੜੇ ਘੱਗਰ ਦੇ ਕਿਨਾਰੇ ਦਰਖਤ ਲੱਗੇ ਹੋਏ ਸੀਗੇ, ਬਿਲਕੁਲ ਸੜ ਚੁੱਕੇ ਨੇ। ਤੇ ਆਪਾਂ ਨੂੰ ਚਲੋ ਕੁਦਰਤੀ ਪਤਾ ਲੱਗ ਗਿਆ, ਇਸ ਸਾਈਡ ਫਿਰਦੇ ਸੀ ਤੇ ਆਪਾਂ ਸਪਰੇਅ ਵਾਲਾ ਡਰਮ ਪਾਣੀ ਦਾ ਭਰ ਕੇ ਲਿਆਂਦਾ ਤੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਆਪਾਂ ਅੱਗ ਤੇ ਕਾਬੂ ਪਾ ਲਿਆ। ਇਹ ਸਾਰੀ ਸੁੱਕੀ ਹੋਈ ਦੱਬ ਹੁੰਦੀ ਹੈ ਵਿੱਚ, ਇਹ ਹਰੀ ਵੀ ਮੱਚੀ ਜਾਂਦੀ ਹੈ। ਇੱਕ ਹਵਾ ਦਾ ਪ੍ਰੈਸ਼ਰ ਬਣ ਜਾਂਦਾ ਵਿੱਚ ਵਿੱਚ ਘੱਗਰ ਦੇ, ਤੇ ਨਾਲ ਹਵਾ ਚੱਲ ਵੀ ਬਹੁਤ ਤੇਜ਼ ਰਹੀ ਸੀਗੀ। ਹਵਾ ਤੇਜ਼ ਹੋਣ ਕਰਕੇ ਅੱਗ ਰੁਕਦੀ ਨਹੀਂ। ਤੇ ਆਓ ਬਾਈ ਜਸਪਾਲ ਤੇ ਗਗਨਦੀਪ ਦੀ ਮਦਦ ਦੇ ਨਾਲ ਇਹ ਬਹੁਤ ਤੇਜ਼ੀ ਨਾਲ ਆਏ ਆਪਣੇ ਕੋਲੇ, ਭੱਜ ਕੇ ਸਪਰੇਅ ਵਾਲਾ ਡਰਮ ਪਾਣੀ ਦਾ ਭਰ ਕੇ ਲੈ ਕੇ ਆਏ। ਹੁਣ ਤਾਂ ਨਹੀਂ ਕੋਈ ਖਤਰਾ ਲੱਗਦਾ ਅੱਗੇ, ਹਨਾ? ਓਕੇ ਹੁਣ ਤਾਂ। ਇਹ ਜਿਹੜੇ ਕਿਸਾਨ ਭਰਾਵਾਂ ਦਾ ਜ਼ਮੀਨ ਨਾ ਘੱਗਰ ਦੇ ਨਾਲ ਟੱਚ ਕਰਦੀ ਹੈ, ਉਹਨੂੰ ਹੀ ਪਤਾ ਹੁੰਦਾ ਵੀ ਇਹ ਦੱਬ ਦਾ ਕੀ ਫਾਇਦਾ ਹੈ। ਜਦੋਂ ਦੱਬ ਬਿਲਕੁਲ ਮੱਚ ਜਾਂਦੀ ਹੈ ਨਾ, ਤੇ ਇਹ ਮਿੱਟੀ ਜਿਹੜੀ ਇੱਥੇ ਖੜ੍ਹਦੀ ਨਹੀਂ, ਮਿੱਟੀ ਘੱਗਰ ਦੇ ਪਾਣੀ ਦੇ ਨਾਲ ਘੱਗਰ ਦੇ ਵਿੱਚ ਰੁੜ੍ਹਦੀ ਰਹਿੰਦੀ ਹੈ, ਜਦੋਂ ਘੱਗਰ ਦਾ ਪਾਣੀ ਬਹੁਤ ਤੇਜ਼ ਵਹਾਅ ਦੇ ਵਿੱਚ ਆਉਂਦਾ ਹੈ।
ਇਹ ਜਦੋਂ ਨਾਲ ਥੱਲੇ ਦਰਖਤ ਤੇ ਪੇੜ ਪੌਦੇ ਜਾਂ ਜਿੰਨੇ ਵੀ ਆ ਛੋਟੇ ਛੋਟੇ ਉੱਗੇ ਹੁੰਦੇ ਆ, ਇਹਦੇ ਨਾਲ ਸਾਈਡਾਂ ਤੋਂ ਕਟਾਈ ਨਹੀਂ ਕਰਦਾ ਪਾਣੀ। ਤੇ ਜਦੋਂ ਇਹ ਮੱਚ ਜਾਂਦੀ ਹੈ ਨਾ ਬਿਲਕੁਲ, ਤਾਂ ਜਦੋਂ ਅਗਲੇ ਮਹੀਨੇ ਪਾਣੀ ਆਉਣਾ ਬਹੁਤ ਤੇਜ਼, ਤੇ ਉਦੋਂ ਮਿੱਟੀ ਦੀ ਕਟਾਈ ਬਹੁਤ ਜ਼ਿਆਦਾ ਹੁੰਦੀ ਰਹਿੰਦੀ ਹੈ। ਤੇ ਇਹਦਾ ਨੁਕਸਾਨ ਜਿੰਨਾ ਕਿਸਾਨ ਭਰਾਵਾਂ ਦੀਆਂ ਜ਼ਮੀਨਾਂ ਘੱਗਰ ਦੇ ਨਾਲ ਨੇ ਬਿਲਕੁਲ, ਉਹ ਭੁਗਤਦੇ ਨੇ। ਉਹ ਦੇਖੋ ਕਿਸਾਨ ਭਰਾਵੋ, ਘੱਗਰ ਦੇ ਵਿੱਚ ਸੱਪ ਆ ਰਿਹਾ ਕਿੱਦਾਂ ਤੈਰਦਾ। ਘੱਗਰ ਦੇ ਵਿੱਚ ਆਪਾਂ ਡੇਲੀ ਦੇਖਦੇ ਹਾਂ, ਬਹੁਤ ਸੱਪ ਇੱਦਾਂ ਹੀ ਫਿਰਦੇ ਰਹਿੰਦੇ ਨੇ। ਤੇ ਇੱਕ ਉਹ ਸੱਪ ਦੂਸਰੇ ਕਿਨਾਰੇ ਤੋਂ ਚੱਲ ਕੇ ਇੱਧਰ ਵਾਲੀ ਸਾਈਡ ਆਉਂਦਾ ਹੋਇਆ ਤੇ ਆਪਦੇ ਮਜ਼ੇ ਲੈ ਰਿਹਾ ਫੁੱਲ। ਬਹੁਤ ਜੀਵ ਜੰਤੂ ਘੱਗਰ ਦੇ ਕਿਨਾਰੇ ਜਾਂ ਪਾਣੀ ਵਾਲੇ ਜੀਵ ਜੰਤੂ ਘੱਗਰ ਦੇ ਵਿੱਚ ਰਹਿੰਦੇ ਨੇ। ਚਲੋ ਦੋਸਤੋ, ਖੇਤਾਂ ਦੇ ਵਿੱਚ ਜਿਹੜੀ ਰਹਿੰਦ ਖੂੰਹਦ ਬਚ ਜਾਂਦੀ ਹੈ, ਚਲੋ ਪਹਿਲੀ ਗੱਲ ਤਾਂ ਆਪਾਂ ਨੂੰ ਅੱਗ ਨਹੀਂ ਲਾਉਣੀ ਚਾਹੀਦੀ। ਚਲੋ ਕਈ ਮਜਬੂਰੀਆਂ ਹੁੰਦੀਆਂ, ਆਪਾਂ ਨੂੰ ਅੱਗ ਲਾਉਣੀ ਪੈਂਦੀ ਹੈ। ਤਾਂ ਕਿਸਾਨ ਭਰਾਵੋ, ਥੋੜ੍ਹਾ ਧਿਆਨ ਨਾਲ ਅੱਗ ਲਾਇਆ ਕਰੋ। ਹੋ ਸਕੇ ਤਾਂ ਜਿੰਨੇ ਵੀ ਪੇੜ ਪੌਦੇ ਨੇ ਬਚਾਏ ਜਾਣ। ਇੱਕ ਤਾਂ ਪਹਿਲਾਂ ਹੀ ਪੇੜ ਪੌਦੇ ਬਹੁਤ ਘਟ ਚੁੱਕੇ ਨੇ ਤੇ ਜਿਹੜੇ ਹੁੰਦੇ ਨੇ ਉਹ ਆਪਾਂ ਨੂੰ ਅੱਗ ਦੀ ਚਪੇਟ 'ਚ ਆ ਜਾਂਦੇ ਨੇ ਤੇ ਉਹ ਪੇੜ ਪੌਦੇ ਸਾਰੇ ਜਲ ਜਾਂਦੇ ਨੇ ਬੁਰੀ ਤਰ੍ਹਾਂ। ਠੀਕ ਹੈ ਕਿਸਾਨ ਭਰਾਵੋ, ਧੰਨਵਾਦ ਬਾਈ ਜਸਪਾਲ ਤੇ ਗਗਨਦੀਪ ਦਾ, ਜਿਹੜੇ ਬੜੀ ਜਲਦੀ ਜਲਦੀ ਪਾਣੀ ਦਾ ਡਰਮ ਭਰ ਕੇ ਲੈ ਕੇ ਆਏ। ਕਿਵੇਂ ਜਸਪਾਲ, ਅੱਗ ਤੇ ਕਾਬੂ ਸਾਰੀ ਤੇ ਪਾ ਲਿਆ ਹੁਣ ਆਪਾਂ, ਹਨਾ?
ਹਾਂਜੀ, ਹਾਂਜੀ।
ਤੇ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਕਿਸਾਨ ਭਰਾਵਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੇ ਜੀ ਵੀ ਜਿਹੜੇ ਆਪਣੇ ਪੇੜ ਪੌਦੇ ਨੇ ਜੀ, ਕਿਉਂਕਿ ਆਪਾਂ ਨੂੰ ਇੱਕ ਬਹੁਤ ਵੱਡੀ, ਮੰਨ ਲਓ ਗੱਲ, ਮਨੁੱਖਤਾ ਦੇ ਲਈ ਇੱਕ ਉਹ ਹੈ।
ਹਾਂ ਹਾਂ। ਪੇੜ ਪੌਦੇ, ਹਾਂ, ਆਕਸੀਜਨ ਦਿੰਦੇ ਆਪਾਂ ਨੂੰ, ਬਹੁਤ ਯੋਗਦਾਨ।
ਚਲੋ ਕਈ ਵਾਰ ਅੱਗ ਲੱਗ ਵੀ ਜਾਂਦੀ ਹੈ ਹਨਾ, ਵੀ ਧਿਆਨ ਨਾਲ ਲਾਉਣਾ ਤੇ ਦੇਖ ਕੇ ਦਰਖਤਾਂ ਤੋਂ ਹਨਾ। ਹੁਣ ਜਿਵੇਂ ਲੱਗ ਗਈ ਸੀ ਆਪਣੇ ਨਾਲ ਹੀ ਲੱਗ ਗਈ ਸੀ ਨਾ, ਕਿ ਤਾਂ ਆਏ ਆਪਾਂ ਤਾਂ ਅੱਗ ਬੁਝਾਈ।
ਚਲੋ ਅੱਗ ਬੁਝਾਈ।
ਕਿੰਨੇ ਕਿਲੋਮੀਟਰ ਤੱਕ ਜਾਣੀ ਸੀ ਅੱਗ?
ਬਹੁਤ ਕਿਲੋਮੀਟਰ ਤੱਕ।
ਵੀ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਚਲੋ ਇਹ ਚੀਜ਼ਾਂ ਤੋਂ।
ਠੀਕ ਹੈ।
ਬਹੁਤ ਬਹੁਤ ਸਾਰੇ ਜਾਨਵਰਾਂ ਨੂੰ ਵੀ ਨੁਕਸਾਨ ਪਹੁੰਚਾਉਂਦਾ।
ਹਾਂ, ਬਹੁਤ ਜਾਨਵਰਾਂ ਨੂੰ ਆਪਾਂ ਦੇਖ ਰਹੇ ਸੀ ਜਦੋਂ ਅੱਗ ਚੱਲ ਰਹੀ ਸੀ ਨਾ, ਬਹੁਤ ਜਾਨਵਰ ਵਿੱਚੋਂ ਨਿਕਲ ਨਿਕਲ ਕੇ ਭੱਜ ਰਹੇ ਸੀ। ਹਾਂ, ਤੇ ਬਹੁਤ ਜਾਨਵਰ ਮੱਚ ਵੀ ਚੁੱਕੇ ਨੇ। ਤੇ ਸਾਰੇ ਜਿਹੜੇ ਸੰਸਾਰ ਦੇ ਜੀਵ ਨੇ, ਸਾਰਿਆਂ ਦੇ ਵਿੱਚ ਹੀ ਜਾਨ ਹੁੰਦੀ ਹੈ ਆਪਣੀ ਤਰ੍ਹਾਂ, ਤਾਂ ਆਪਾਂ ਨੂੰ ਅੱਗ ਧਿਆਨ ਨਾਲ ਲਾਉਣੀ ਚਾਹੀਦੀ ਹੈ। ਠੀਕ ਹੈ ਜਸਪਾਲ ਬਾਈ, ਧੰਨਵਾਦ ਤੁਹਾਡਾ ਬਹੁਤ ਤੇਜ਼ੀ ਨਾਲ ਆਉਣ ਕਰਕੇ, ਹਨਾ, ਤੇ ਅੱਗ ਤੇ ਆਪਾਂ ਕਾਬੂ ਪਾ ਲਿਆ।
ਧੰਨਵਾਦ।